ਵੀ ਜਿਹੜਾ ਮੁੱਖ ਮੰਤਰੀ ਉਹ ਤੇ 100 ਸਾਲ ਦਾ ਵੀ ਕਹਿੰਦਾ ਮੈਂ ਜੇ ਤਕੜਾ ਜੀ, ਮੈਨੂੰ ਇੱਕ ਮੌਕਾ ਹੋਰ ਦੇ ਦਿਓ। ਪਰ ਜਿਹੜਾ 58 ਸਾਲ ਦਾ ਗ੍ਰੰਥੀ ਹੋ ਜਾਂਦਾ, ਉਹ ਕਹਿੰਦੇ ਜੀ ਇਹ ਰਿਟਾਇਰ ਹੋਊਗਾ, ਇਹਦੀ ਉਮਰ, ਬਲਕਿ ਉਹਨਾਂ ਨੂੰ ਪਾਗਲ ਕਹਿ ਕੇ ਛੱਡਿਆ। ਇਹ ਵੀ ਪਾਗਲ ਨੇ ਆਪਣੀ ਭੈਣ ਦੇ ਕੱਪੜੇ ਨਹੀਂ ਪਾੜੇ, ਆਪਣੀ ਮਾਂ ਦੇ ਕੱਪੜੇ ਨਹੀਂ ਪਾੜੇ, ਉਹ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਪਾੜਦਾ?
ਇਹ ਤਾਂ ਜਿਹੜੇ ਨੀਤੀਵਾਨ ਆ ਜਾਂ ਸਿਆਸਤਦਾਨ ਆ, ਉਹਨਾਂ ਨੇ ਕਾਨੂੰਨ ਬਣਾਉਣੇ ਆ ਜੀ।
ਨਾ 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 ਨਾ, ਜੇ ਉਹਨਾਂ ਨੇ ਕਰਨਾ ਤੇ ਉਹਨਾਂ ਨੂੰ ਡਾਇਰੈਕਸ਼ਨ ਦੇਣ।
ਗ੍ਰੰਥੀ ਸਿੰਘਾਂ ਦੀ ਇਹ ਹਾਲਾਤ ਕਿਉਂ ਬਣੇ, ਕਿੱਥੇ ਕਮੀ ਰਹਿ ਗਈ?
ਜਿਹੜੇ ਸਾਡੇ ਮਾਲਕ ਸੀ ਉਹ ਸਾਡੇ ਨੌਕਰ ਬਣਾਤੇ ਸਾਡੇ ਲੀਡਰਾਂ ਨੇ।
ਗੁਰੂ ਕੇ
ਕਰੋਨਾ ਦੇ ਵਿੱਚ ਜਿਹੜੇ ਸੇਵਾਦਾਰ ਸੀਗੇ, ਪ੍ਰਬੰਧਕ ਕਮੇਟੀ ਦੇ ਲੱਗੇ, ਉਹਨਾਂ ਦੀਆਂ ਤਨਖਾਹਾਂ ਉਲਟੀਆਂ ਕੱਟਦੀਆਂ ਰਹੀਆਂ।
ਭਾਰਤ ਪਾਕ ਸਰਹੱਦ ਦੇ ਨੇੜਲੇ ਪਿੰਡਾਂ, ਦਰਿਆ ਰਾਵੀ ਦੇ ਕੰਢੇ ਰਹਿੰਦੇ ਪਿੰਡਾਂ ਦੇ ਪਾਠੀ ਸਿੰਘਾਂ ਨੂੰ, ਸੇਵਾਦਾਰਾਂ ਨੂੰ ਪੰਥਕ ਅਕਾਲੀ ਲਹਿਰ ਵੱਲੋਂ ਅੱਜ ਉਚੇਚੇ ਤੌਰ ਤੇ ਸਨਮਾਨਿਤ ਕੀਤਾ ਗਿਆ। ਇੱਥੇ ਹੜ੍ਹਾਂ ਦੌਰਾਨ ਸੇਵਾ ਨਿਭਾਉਂਦੇ ਹੋਏ ਪੰਥਕ ਅਕਾਲੀ ਲਹਿਰ ਵੱਲੋਂ ਇਹ ਉਪਰਾਲਾ ਕੀਤਾ ਗਿਆ। ਸੋ ਪੰਥਕ ਅਕਾਲੀ ਲਹਿਰ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਸਾਡੇ ਨਾਲ ਆ, ਉਹਨਾਂ ਨਾਲ ਇਸ ਸਾਰੇ ਪ੍ਰੋਗਰਾਮ, ਇਸ ਸਮਾਗਮ ਬਾਰੇ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਿੰਘ ਸਾਹਿਬ, ਇਸ ਸਮਾਗਮ ਦਾ ਕੀ ਪ੍ਰਯੋਜਨ ਸੀਗਾ?
ਇਹ ਸਮਾਗਮ ਦਾ ਪ੍ਰਯੋਜਨ ਉਹੀ ਸੀ ਜਿਹੜਾ 1.5 ਮਹੀਨੇ ਤੋਂ ਸਾਡੀ ਪੰਥਕ ਅਕਾਲੀ ਲਹਿਰ ਦੀ ਟੀਮ ਕਰ ਰਹੀ ਹੈ, ਰਵੇਲ ਸਿੰਘ ਸਾਇਪੁਰ ਤੇ ਆਪਣਾ ਪਠਾਨਕੋਟ ਦੀ ਰਲ ਮਿਲ ਕੇ ਸਾਰੇ ਸੇਵਾ, ਹੜ੍ਹ ਪੀੜਤਾਂ ਦੀ ਮਦਦ, ਕਿ ਜਿਹੜੇ ਵੀ ਤਰੀਕੇ ਉਹਨਾਂ ਨੂੰ ਕੋਈ ਸਹਾਇਤਾ ਮਿਲਦੀ ਹੋਵੇ, ਉਹਨਾਂ ਨੂੰ ਕੋਈ ਹੈਲਪ ਮਿਲਦੀ ਹੋਵੇ, ਉਹ ਉਸੇ ਉਸੇ ਤਰੀਕੇ ਨਾਲ ਜਿਹੜੀ ਡਿਮਾਂਡ ਹੁੰਦੀ। ਹੁਣ ਤੁਹਾਨੂੰ ਸਾਰਾ ਥੋੜ੍ਹੇ ਦਿਨਾਂ ਤੋਂ ਪਤਾ ਲੱਗ ਰਿਹਾ ਸੀ ਕਿ ਜਿਹੜੇ ਜਿੰਨੇ ਵੀ ਗੁਰਦੁਆਰੇ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਨੇ, ਉਹਨਾਂ ਦੀ ਆਰਥਿਕ ਪੋਜੀਸ਼ਨ ਬੜੀ ਮਾੜੀ ਆ, ਖਾਸ ਕਰਕੇ ਜਦੋਂ ਦਾ ਇਹ ਵਰਤਾਰਾ ਵਰਤਿਆ ਉਦੋਂ ਬਾਅਦ ਤੋਂ। ਫਿਰ ਅਸੀਂ ਇਸ ਨੂੰ ਅਮਲੀ ਰੂਪ 'ਚ ਅੱਗੇ ਲਿਆਉਣ ਲਈ ਜਿੰਨੀ ਜਿੰਨੀ ਸਾਡੀ ਵਿੱਤ ਅਨੁਸਾਰ ਅਕਾਲ ਪੁਰਖ ਸੱਚੇ ਵਾਹਿਗੁਰੂ ਦੀ ਕਿਰਪਾ ਨਾਲ ਸੇਵਾ ਮਿਲੀ ਸਾਨੂੰ, ਉਨੀ ਕੁ ਅਸੀਂ ਉਹਨਾਂ ਨੂੰ ਬੁਲਾ ਕੇ ਕੀਤੀ। ਤੇ ਹੋਰ ਵੀ ਅਸੀਂ ਇੱਕ ਲਿਸਟ ਬਣਾਵਾਂਗੇ ਜਿਹੜੇ ਪਾਠੀ ਸਿੰਘ ਹੋਣਗੇ, ਅਖੰਡ ਪਾਠ ਕਰਦੇ ਨੇ ਪਿੰਡਾਂ 'ਚ ਪਾਠੀ ਸਿੰਘ, ਉਹਨਾਂ ਦੀ ਸਹਾਇਤਾ ਲਈ ਵੀ ਇੱਕ ਲਿਸਟ ਹੋਰ ਬਣਾਵਾਂਗੇ, ਉਹਨਾਂ ਨੂੰ ਵੀ ਦੇਵਾਂਗੇ।
ਅੱਜ ਸਾਰੇ ਗ੍ਰੰਥੀ ਸਿੰਘ ਸੀ।
ਇਹ ਗ੍ਰੰਥੀ ਸਿੰਘ ਸੀਗੇ ਤੇ ਗੁਰਦੁਆਰਾ ਸਾਹਿਬ ਸੀਗੇ ਪੰਜ ਗੁਰਦੁਆਰਾ ਦਰਿਆ ਤੋਂ ਪਾਰ, ਮਖੌੜਾ ਪੱਤਨ ਤੋਂ ਪਾਰ ਦੇ, ਤੋਂ ਜਿਹੜੇ ਜਿਨ੍ਹਾਂ 'ਚ ਪਾਣੀ ਫਿਰ ਗਿਆ, ਫਰਸ਼ ਬਹਿ ਗਏ ਨੇ, ਗੁਰਦੁਆਰਿਆਂ ਦੀ ਹਾਲਤ ਜਿਹੜੀ ਆ ਖਰਾਬ ਹੋ ਗਈ, ਤੇ ਉਹਨਾਂ ਲਈ ਸੀਗੀ ਇਹ। ਅਸੀਂ ਇਹ ਉਪਰਾਲਾ ਜਿਹੜਾ ਹੈ, ਸੰਤ ਮਹਾਂਪੁਰਖ ਸਾਡੇ ਨਾਲ ਬੜੀ ਵੱਡੀ ਟੀਮ ਜਿਹੜੀ, ਇੱਕ ਤਾਂ ਸੱਚਖੰਡ ਵਾਲੇ ਹਜੂਰ ਸਾਹਿਬ ਵਾਲੇ ਬਾਬਾ ਨਰਿੰਦਰ ਸਿੰਘ ਤੇ ਇੱਕ ਬਾਬਾ ਲਖਵੀਰ ਸਿੰਘ ਜੀ ਰਤਵਾੜਾ ਸਾਹਿਬ ਵਾਲੇ, ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲੇ, ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਬਾਬਾ ਕਸ਼ਮੀਰਾ ਸਿੰਘ ਜੀ ਅਲਹੌਰਾਂ ਵਾਲੇ, ਇਹ ਸਾਰੇ ਮਹਾਂਪੁਰਖਾਂ ਨੇ ਬੜੀ ਵੱਧ ਚੜ੍ਹ ਕੇ ਸਹਾਇਤਾ ਕੀਤੀ ਆ, ਭਾਵੇਂ ਪਸ਼ੂਆਂ ਦਾ ਚਾਰਾ ਹੋਵੇ, ਭਾਵੇਂ ਪੈਸੇ ਕੈਸ਼ ਹੋਣ, ਭਾਵੇਂ ਖਾਣ ਪੀਣ ਦੀ ਸਮੱਗਰੀ ਹੋਵੇ, ਤਾਂ ਪੰਥਕ ਅਕਾਲੀ ਲਹਿਰ ਨੂੰ ਬੜਾ ਵੱਡਾ ਸਹਿਯੋਗ ਦਿੱਤਾ ਇਹਨਾਂ ਨੇ। ਹੋਰ ਵੀ ਸਿੱਖ ਜਿਹੜੇ ਨੇ, ਜਿਸ ਤਰ੍ਹਾਂ ਇਟਲੀ ਤੋਂ ਕੱਲ੍ਹ ਮੈਨੂੰ ਮਾਇਆ ਭੇਜੀ ਗੁਰਦੁਆਰਾ ਸਾਹਿਬ ਦੇ ਸਿੱਖਾਂ ਨੇ ਇਕੱਠੇ ਕਰਕੇ ਵੀ ਸਾਡੇ ਵੱਲੋਂ ਵੀ ਸਹਾਇਤਾ ਪਾਇਓ। ਜਿਸ ਤਰ੍ਹਾਂ ਹੁਣੇ ਇੰਗਲੈਂਡ ਦੇ ਸਿੰਘਾਂ ਨੇ, ਜਿਨ੍ਹਾਂ ਨੂੰ ਸਟੇਜ ਤੋਂ ਤੁਸੀਂ ਦੇਖਿਆ, ਉਹਨਾਂ ਨੇ ਸਹਾਇਤਾ ਦਿੱਤੀ। ਹੋਰ ਜਿਹੜੇ ਵਿਅਕਤੀਗਤ ਤੌਰ ਤੇ ਕਿਸੇ ਨੇ 20,000, ਕਿਸੇ ਨੇ 50,000, ਇਸ ਤਰ੍ਹਾਂ ਸਾਨੂੰ ਸਹਾਇਤਾ ਪਾਈ ਸਾਡੇ ਅਕਾਊਂਟ 'ਚ, ਤੇ ਉਹ ਅਸੀਂ ਇਹ ਉਹੀ ਸਾਰੀ ਇਹੀ ਸੋਚਦੇ ਹਾਂ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਆਵੇ ਤਿਸ ਤਰ੍ਹਾਂ ਦੇਈ ਜਾਈਏ।
ਸਿੰਘ ਸਾਹਿਬ, ਇਹ ਜਿਹੜੇ ਇੱਕ ਸੋ ਇਹਨਾਂ ਗ੍ਰੰਥੀ ਸਿੰਘਾਂ ਦੀ ਇਹ ਹਾਲਾਤ ਕਿਉਂ ਬਣੇ? ਕਿੱਥੇ ਕਮੀ ਰਹਿ ਗਈ ਪੰਥ ਦੀਆਂ ਪ੍ਰਬੰਧਾਂ ਦੇ ਵਿੱਚ ਜਾਂ ਆਪਣੇ ਜਿਹੜੇ ਪੁਰਾਣੇ ਇਤਿਹਾਸ ਦੇ ਜਿਹੜੇ ਸੋਮੇ ਆ ਉਹਨਾਂ ਨੂੰ ਦੇਖ ਕੇ ਬਾਬਾ ਬੁੱਢਾ ਜੀ ਤੋਂ ਭਾਈ ਮਨੀ ਸਿੰਘ ਤੱਕ ਗ੍ਰੰਥੀ ਸਿੰਘ ਜਿਹੜੇ ਆ ਬੜਾ ਸਨਮਾਨ ਆ।
ਜੀ, ਕਿਆ ਬਾਤ ਹੈ, ਕਿਆ ਬਾਤ।
ਫਿਰ ਇਹ ਜਿਹੜੇ ਗੁਰੂ ਘਰ ਦੇ ਵਜ਼ੀਰ ਆ, ਇਹਨਾਂ ਨੂੰ ਇੰਨੇ ਨਿਮਾਣੇ ਕਿਉਂ ਬਣਨਾ ਪਿਆ?
ਇੱਕ ਤਾਂ ਸਾਡੇ ਜਿਹੜੇ ਆਗੂ ਨੇ, ਉਹਨਾਂ ਨੇ ਇਹ ਭਾਈ ਮਨੀ ਸਿੰਘ ਜੀ, ਬਾਬਾ ਬੁੱਢਾ ਜੀ, ਇਹ ਸਾਡੇ ਮਾਲਕ ਸਨ, ਇਹਨਾਂ ਨੂੰ ਨੌਕਰ ਬਣਾਤਾ। ਇਹ ਪੋਜੀਸ਼ਨ ਹੋ ਗਈ, ਜਿਹੜੇ ਸਾਡੇ ਮਾਲਕ ਸੀ ਉਹ ਸਾਡੇ ਨੌਕਰ ਬਣਾਤੇ ਸਾਡੇ ਲੀਡਰਾਂ ਨੇ।
ਗੁਰੂ ਕੇ ਵਜ਼ੀਰ ਸਨ।
ਗੁਰੂ ਕੇ ਵਜ਼ੀਰ ਸਨ ਤੇ ਸਾਡੇ ਮਾਲਕ ਸਨ। ਜਿਹੜੇ ਪੰਜ ਪਿਆਰੇ ਸੀ, ਉਹ ਦਸਮ ਪਾਤਸ਼ਾਹ ਨੇ ਉਹਨਾਂ ਨੂੰ ਪਾਤਸ਼ਾਹੀ ਬਖਸ਼ੀ ਸੀ। ਤੋ ਆਤਮਾ ਗ੍ਰੰਥ ਪ੍ਰਾਣ ਪੰਥ ਕਹਿ ਕੇ ਉਹ ਜਿਹੜੇ ਪੰਜ ਪਿਆਰੇ ਅੱਜ ਨੌਕਰ ਬਣਾ ਲਏ। ਤੋ ਇਹਨਾਂ ਦੀ ਹਾਲਾਤ ਇੰਨੀ ਜਿਹੜੀ ਆ ਇਹ ਵਿਗੜੀ ਇਸ ਕਰਕੇ ਕਿਉਂਕਿ ਕਿਸੇ ਨੇ ਇੰਟਰਸਟ ਨਹੀਂ ਲਿਆ। ਪ੍ਰਬੰਧਕ ਕਮੇਟੀ ਸਾਡੀ ਬਹੁਤ ਵੱਡੀ ਸੰਸਥਾ ਹੈ, ਇੱਥੋਂ ਤੱਕ ਕਿ ਕਰੋਨਾ ਦੇ ਵਿੱਚ ਵੀ ਅਸੀਂ ਇਹਨਾਂ ਦੀ ਹੈਲਪ ਨਹੀਂ ਕਰ ਸਕੇ। ਕਰੋਨਾ ਦੇ ਵਿੱਚ ਜਿਹੜੇ ਸੇਵਾਦਾਰ ਸੀਗੇ ਪ੍ਰਬੰਧਕ ਕਮੇਟੀ ਦੇ ਲੱਗੇ, ਉਹਨਾਂ ਦੀਆਂ ਤਨਖਾਹਾਂ ਉਲਟੀਆਂ ਕੱਟਦੀਆਂ ਰਹੀਆਂ। ਮੈਂ ਜਦੋਂ ਰੌਲਾ ਰੂਲਾ ਪਾਇਆ ਫਿਰ ਤਨਖਾਹ ਦੇਤੀ, ਪਰ ਕਿਰਾਇਆ ਵਧਾ ਦਿੱਤਾ ਉਹਨਾਂ ਦੇ ਮਕਾਨਾਂ ਦਾ। ਤੇ ਇਹ ਪ੍ਰਬੰਧਕ ਕਮੇਟੀ ਦੀਆਂ ਮਿਹਰਬਾਨੀਆਂ ਨੇ ਜਿਹੜੀਆਂ ਅੱਜ ਸਾਡੀ ਜਿਹੜੀ ਗੁਰਬਤ ਦੀ ਜ਼ਿੰਦਗੀ ਜੀ ਰਹੇ ਨੇ ਸਾਡੇ ਗ੍ਰੰਥੀ ਸਿੰਘ।
ਕੀ ਪ੍ਰਬੰਧਕ ਕਮੇਟੀ ਜਿਹੜਾ ਗ੍ਰੰਥੀ ਸਿੰਘਾਂ ਨੂੰ, ਰਾਗੀ ਸਿੰਘਾਂ ਨੂੰ ਰਿਟਾਇਰ ਕਰਨ ਦਾ ਇੱਕ ਕ੍ਰਾਈਟੇਰੀਆ, ਉਹ ਪੰਥ ਦੇ ਪ੍ਰਵਾਨਿਤ ਆ ਜਾਂ ਉਹ
ਹਾਂ ਹਾਂ, ਨਹੀਂ, ਉਹ ਸਾਡੇ ਲੀਡਰਾਂ ਨੂੰ ਪ੍ਰਵਾਨਿਤ ਆ। ਰਾਗੀ ਸਿੰਘ ਜਿਹੜਾ ਨਾ ਜਾਂ ਗ੍ਰੰਥੀ ਸਿੰਘ ਜਿਹੜਾ ਨਾ, ਉਹਦੀ 98 58 ਸਾਲ ਦੀ ਉਮਰ ਜਿਹੜੀ ਆ ਨਾ ਉਹ ਕਾਫੀ ਨਹੀਂ ਹੁੰਦੀ, ਕਿਉਂਕਿ ਜਿਹੜੀ ਅਵਸਥਾ ਹੁੰਦੀ ਸਾਡੇ ਗੁਰੂ ਘਰ 'ਚ ਅਵਸਥਾ ਪ੍ਰਧਾਨ ਹੈ, ਉਮਰ ਨਹੀਂ। ਅਵਸਥਾ ਹੈ ਤਾਂ 83 ਸਾਲ ਦੇ ਗੁਰੂ ਸਾਹਿਬ ਗੁਰੂ ਅਮਰਦਾਸ ਜੀ ਪ੍ਰਵਾਨ ਨੇ, ਅਵਸਥਾ ਹੈ ਤੇ ਬਾਬਾ ਬੁੱਢਾ ਜੀ 98 ਸਾਲ ਦੇ ਪ੍ਰਵਾਨ ਨੇ। ਤੋਂ ਸਾਡੀ ਜਿਹੜੀ ਖਾਸ ਕਰਕੇ ਜਿਹੜੀ ਪ੍ਰਚਾਰਕ ਸ਼੍ਰੇਣੀ ਹੈ, ਉਹਦੇ ਵਿੱਚ ਉਮਰ ਜਿਹੜੀ ਆ ਨਾ, ਉਹਨਾਂ ਨੇ ਸਰਕਾਰੀ ਸਿਸਟਮ ਨੂੰ ਲੈਣ ਦਾ ਹਰਮੰਦਰ ਸਾਹਿਬ 'ਚ, ਤੇ ਹਰਮੰਦਰ ਸਾਹਿਬ ਵਾਲੀ ਜਿਹੜੀ ਮਰਿਆਦਾ ਹੋਣੀ ਚਾਹੀਦੀ ਸੀ ਉਹ ਲੈ ਗਏ ਸਰਕਾਰ 'ਚ, ਵੀ ਜਿਹੜਾ ਮੁੱਖ ਮੰਤਰੀ ਉਹ ਤੇ 100 ਸਾਲ ਦਾ ਵੀ ਕਹਿੰਦਾ ਮੈਂ ਜੇ ਤਕੜਾ ਜੀ ਮੈਨੂੰ ਇੱਕ ਮੌਕਾ ਹੋਰ ਦੇ ਦਿਓ। 100 ਸਾਲ ਦਾ ਗ੍ਰੰਥੀ ਸਰਕਾਰ ਚਲਾ ਸਕਦਾ, 100 ਸਾਲ ਦਾ ਲੀਡਰ ਜਿਹੜਾ ਉਹ ਸਰਕਾਰ ਚਲਾ ਸਕਦਾ, ਪਰ ਜਿਹੜਾ 58 ਸਾਲ ਦਾ ਗ੍ਰੰਥੀ ਹੋ ਜਾਂਦਾ ਉਹ ਕਹਿੰਦੇ ਜੀ ਇਹ ਰਿਟਾਇਰ ਹੋਊਗਾ, ਇਹਦੀ ਉਮਰ ਨਹੀਂ ਰਹੀ। ਤੋ ਇਹ ਸਾਡੀਆਂ ਨਾ ਇਹ ਕਮੀਆਂ ਨੇ ਸਾਡੀ ਲੀਡਰਸ਼ਿਪ ਦੀਆਂ, ਜਿਹਨੇ ਇਹ ਸਾਰੀ ਬੜੀ ਵੱਡੀ ਸੰਸਥਾ ਸੀ, ਜਿਹੜੀ ਸੰਸਥਾ ਨੇ ਸਾਡੀ ਨਵੀਂ ਪਨੀਰੀ ਨੂੰ ਉਤਸ਼ਾਹ 'ਚ ਲਿਆਉਣਾ ਸੀ, ਗੁਰਮੁਖੀ ਦੇ ਲੜ ਲਾਉਣਾ ਸੀ ਤੇ ਗੁਰੂ ਗ੍ਰੰਥ ਸਾਹਿਬ ਜਿਹੜੀ ਦਸਮ ਪਾਤਸ਼ਾਹ ਦੀ ਆਤਮਾ ਉਹਦੀ ਸੰਥਿਆ ਦਵਾਉਣੀ ਸੀ ਬੱਚਿਆਂ ਨੂੰ, ਉਹਨੂੰ ਅਸੀਂ ਉਹਦੀ ਰੋਜੀ ਰੋਟੀ ਦਾ ਵੀ ਇੰਤਜ਼ਾਮ ਨਹੀਂ ਕਰ ਸਕੇ।
ਬੇਅਦਬੀਆਂ ਦਾ ਦੌਰ ਪੰਜਾਬ ਤੋਂ ਬਾਅਦ, ਯੂਪੀ ਤੋਂ ਬਾਅਦ ਜੰਮੂ ਤੱਕ ਪਹੁੰਚ ਗਿਆ। ਇਹਨਾਂ ਹਾਲਾਤਾਂ ਲਈ ਕੌਣ ਜ਼ਿੰਮੇਵਾਰ ਨੇ ਤੇ ਇਹ ਇਹੋ ਜਿਹੇ ਭਾਣੇ ਕਿਉਂ ਵਰਤਦੇ ਆ?
ਰਾਜਨੀਤੀ, ਸਾਡੀ ਰਾਜਨੀਤੀ ਜ਼ਿੰਮੇਵਾਰ ਆ। ਇੱਕ ਤਾਂ ਕਿਸੇ ਵੀ ਸਰਕਾਰ ਨੇ ਇਹ ਕਦੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਕੋਈ ਸਜ਼ਾ ਨਹੀਂ ਦਿੱਤੀ, ਬਲਕਿ ਉਹਨਾਂ ਨੂੰ ਪਾਗਲ ਕਹਿ ਕੇ ਛੱਡਿਆ। ਉਹਨਾਂ ਦਾ ਸਰਟੀਫਿਕੇਟ ਜਾਅਲੀ ਲੈ ਕੇ ਤੇ ਉਹਨਾਂ ਨੂੰ ਪਾਗਲ ਕਹੇ ਜੀ ਪਾਗਲ ਸੀਗੇ। ਮੈਂ ਸ਼ੁਰੂ ਤੋਂ ਕਹਿ ਰਿਹਾ ਕਿ ਕਿਸੇ ਵੀ ਪਾਗਲ ਨੇ ਆਪਣੀ ਭੈਣ ਦੇ ਕੱਪੜੇ ਨਹੀਂ ਪਾੜੇ, ਆਪਣੀ ਮਾਂ ਦੇ ਕੱਪੜੇ ਨਹੀਂ ਪਾੜੇ, ਉਹ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਪਾੜਦਾ? ਤੋ ਇਹ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਨੇ ਇਹ ਸਰਕਾਰਾਂ ਤੇ ਰਾਜਨੀਤੀ ਦੀ ਵਜ੍ਹਾ ਨਾਲ ਆ। ਸਿੱਖਾਂ ਨੂੰ ਮੈਂ ਇਹੀ ਬੇਨਤੀ ਕਰਦਾ, ਬਹੁਤ ਸੋਹਣਾ ਫੈਸਲਾ ਲਿਆ ਜੰਮੂ ਕਸ਼ਮੀਰ ਦੇ ਇਸ ਪੇਂਡੂ ਸਿੱਖਾਂ ਨੇ, ਜਿਹੜਾ ਜੋ ਕੁਛ ਵੀ ਉਹਨਾਂ ਨੂੰ ਮੌਕਾ ਮਿਲਿਆ, ਜੋ ਕੁਛ ਵੀ ਉਹਨਾਂ ਕੀਤਾ, ਮੈਂ ਉਹਦੀ ਪ੍ਰਸ਼ੰਸਾ ਕਰਦਾ। ਜਿੰਨਾ ਚਿਰ ਤੱਕ ਅਸੀਂ ਇੰਨੇ ਸੁਚੇਤ ਨਾ ਹੋਏ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਅਜ਼ਮਤ ਨੂੰ ਬਹਾਲ ਨਹੀਂ ਕਰ ਪਾਵਾਂਗੇ।
ਦੇਸ਼ ਦੀ ਸਰਵਉੱਚਮ ਅਦਾਲਤ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨ ਚੁੱਕੀ ਆ। ਸੋ ਉਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਪਰਿਭਾਸ਼ਾ ਦੇ ਵਿੱਚ ਕੀ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਜਿਹੜੇ ਗੁਰੂ ਘਰ ਦੀਆਂ ਇਹ ਕਰਦੇ ਬੇਅਦਬੀ?
ਦੇਖੋ, ਜਿਹੜੀ ਉਹ ਸਾਨੂੰ ਜਾਗਤ ਜੋਤ ਮੰਨ ਚੁੱਕੀ ਆ ਜਿਹੜੀ ਅਦਾਲਤ, ਉਸ ਅਦਾਲਤ ਨੇ ਤੈਅ ਕੀਤਾ ਕਿ ਇਸ ਜਾਗਤ ਜੋਤ ਗੁਰੂ ਨੂੰ ਕੋਈ ਬੇਅਦਬੀ ਕਰੂਗਾ ਤੇ ਉਹਨੂੰ ਇਹ ਸਜ਼ਾ ਮਿਲੂਗੀ।
ਇਹ ਤਾਂ ਜਿਹੜੇ ਨੀਤੀਵਾਨ ਆ ਜਾਂ ਸਿਆਸਤਦਾਨ ਆ, ਉਹਨਾਂ ਨੇ ਕਾਨੂੰਨ ਬਣਾਉਣੇ ਆ ਜੀ।
ਨਾ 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 ਨਾ, ਜੇ ਉਹਨਾਂ ਨੇ ਕਰਨਾ ਤੇ ਉਹਨਾਂ ਨੂੰ ਡਾਇਰੈਕਸ਼ਨ ਦੇਣ, ਉਹ ਸੁਪਰੀਮ ਅਥਾਰਟੀ ਹੈ। ਸੁਪਰੀਮ ਅਥਾਰਟੀ ਨੇ ਮਾਣ ਤੇ ਦੇਤਾ ਬਹੁਤ ਜ਼ਿਆਦਾ, ਲੇਕਿਨ ਅਪਮਾਨ ਕਰਨ ਵਾਲਿਆਂ ਨੂੰ ਇੱਕ ਮਿੰਟ ਦੀ ਵੀ ਸਜ਼ਾ ਨਹੀਂ ਮਿਲਦੀ। ਇਹ ਢਿੱਲਾਂ ਨੇ, ਇਹ ਸਾਨੂੰ ਖੁਸ਼ ਕਰਨ ਵਾਲੀਆਂ ਨੀਤੀਆਂ ਨੇ, ਇਹਨਾਂ 'ਚ ਕੁਛ ਨਹੀਂ ਪਿਆ। ਹਰੇਕ ਸਿੱਖ ਨੂੰ ਇਹ ਆਪਣੀ ਆਪ ਖਬਰਦਾਰੀ ਵਾਲੀ ਜ਼ਿੰਦਗੀ ਜਿਊਣੀ ਪਊਗੀ ਇਸ ਮਾਮਲੇ ਤੇ, ਜਿਹੜਾ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਤੇ ਕਮੇਟੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਜਿਹੜੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਜਾਂਦੀਆਂ ਨੇ, ਉਹਨਾਂ ਨੂੰ ਇਹ ਜਵਾਬਦੇਹੀ ਉਹਨਾਂ ਦੀ ਬਣਾਉਣੀ ਚਾਹੀਦੀ ਹੈ। ਮੈਂ ਤੇ ਜਦੋਂ ਜਥੇਦਾਰ ਅਕਾਲ ਤਖਤ ਸੀ ਉਦੋਂ ਦਾ ਦੁਹਾਈ ਦੇ ਰਿਹਾ ਕਿ ਪ੍ਰਬੰਧਕ ਕਮੇਟੀ ਦਾ ਕੰਮ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਕਰੇ ਤੇ ਉਹ ਉੱਥੇ ਗੁਰੂ ਮਹਾਰਾਜ ਦਾ ਸਰੂਪ ਜਾਣ ਦੇਵੇ ਜਿੱਥੇ ਸੁਰੱਖਿਅਤ ਹੈ।
ਗ੍ਰੰਥੀ ਤੇ ਰਾਗੀ ਪਾਠੀ ਸਿੰਘਾਂ ਦੀ ਦਸ਼ਾ ਤੇ ਦਿਸ਼ਾ ਸੁਧਾਰਨ ਵਾਸਤੇ ਕਮੇਟੀਆਂ ਨੂੰ, ਸਿੱਖ ਸੰਗਤ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ?
ਦੇਖੋ, ਸਾਨੂੰ ਜਦੋਂ ਟਾਈਮ ਮਿਲੂਗਾ, ਸਾਨੂੰ ਮੌਕਾ ਮਿਲੂਗਾ ਕਿ ਅਸੀਂ ਕੁਛ ਕਰ ਪਾਏ, ਉਦੋਂ ਅਸੀਂ ਸਾਡੀ ਰੀਝ ਆ ਕਿ ਅਸੀਂ ਇਹਨਾਂ ਗ੍ਰੰਥੀਆਂ ਦੀ ਹਾਲਤ ਜਿਹੜੀ ਸੁਧਾਰਾਂਗੇ, ਇਹਨਾਂ ਦੀ ਆਰਥਿਕ ਜਿਹੜੀ ਦਸ਼ਾ ਆ, ਤੇ ਇੱਕ ਪੈਮਾਨਾ ਬਣ ਜਾਊਗਾ ਕਿਸੇ ਵੀ ਗੁਰਦੁਆਰੇ 'ਚ ਕੋਈ ਇੱਕ ਭਾਵੇਂ ਛੋਟਾ ਗੁਰਦੁਆਰਾ ਭਾਵੇਂ ਵੱਡਾ ਗੁਰਦੁਆਰਾ, ਭਾਵੇਂ ਛੋਟਾ ਗੁਰਦੁਆਰਾ ਵੱਡੇ ਤੋਂ ਮਦਦ ਲਵੇ, ਪਰ ਗ੍ਰੰਥੀ ਸਿੰਘ ਜਿਹੜਾ ਉਹਦੀ ਪੇ ਜਿਹੜੀ ਆ ਉਹ ਉਨੀ ਕੁ ਹੋਵੇ, ਉਹਦੇ ਬੱਚਿਆਂ ਨੂੰ ਤਾਲੀਮ ਮਿਲ ਸਕੇ, ਉਹਦੀ ਘਰ ਦੀ ਰੋਟੀ ਚੰਗੀ ਚੱਲ ਸਕੇ।
ਸੋ ਸੰਤ ਮਹਾਰਾਜ ਬਾਬਾ ਭੁਪਿੰਦਰ ਸਿੰਘ ਜੀ ਵੀ ਇੱਥੇ ਹਾਜ਼ਰ ਨੇ। ਬਾਬਾ ਜੀ, ਅੱਜ ਦੇ ਇਸ
ਜਥੇਦਾਰ ਸਾਹਿਬ ਇੱਥੇ ਬੋਲ ਕੇ ਠੀਕ ਆ।
ਤੇ ਅੱਜ ਦੇ ਉਪਰਾਲੇ ਬਾਰੇ ਦੋ ਸ਼ਬਦ।
ਅੱਜ ਦੇ ਉਪਰਾਲਾ ਤਾਂ ਇਹੀ ਆ ਵੀ ਬਹੁਤ ਸੋਹਣਾ ਉੱਦਮ ਆ ਪੰਥਕ ਅਕਾਲੀ ਲਹਿਰ ਦਾ, ਇਹ ਜੋ ਕਰ ਰਹੇ ਨੇ, ਇਹ ਸਾਨੂੰ ਬੜੀ ਖੁਸ਼ੀ ਹੋਈ ਆ ਵੀ ਸਾਡਾ ਵੀ ਮਨ ਕੀਤਾ, ਸਾਨੂੰ ਪਤਾ ਲੱਗਿਆ ਜਦੋਂ ਫਿਰ ਅਸੀਂ ਵੀ ਨਾਲ ਚੋਣ ਪੂਣ ਇਕੱਠੀ ਕਰਕੇ ਸੰਗਤ ਦੀ ਅਤੇ ਉਹ ਸੰਗਤਾਂ ਵਿੱਚ ਪਹੁੰਚਾਈ ਹੈ। ਅੱਗੇ ਵੀ ਸੇਵਾ ਕਰਾਂਗੇ ਜਿੰਨੇ ਕੁ ਮਹਾਰਾਜ ਬਖਸ਼ਣਗੇ।
ਇਹੋ ਜਿਹੇ ਸਮਾਗਮ ਹੁੰਦੇ ਰਹਿਣਗੇ?
ਹਾਂਜੀ, ਹਾਂ ਹਾਂ, ਹੁੰਦੇ ਰਹਿਣਗੇ, ਬਿਲਕੁਲ ਹੁੰਦੇ ਰਹਿਣਗੇ।
ਤਕਰੀਬਨ ਤਕਰੀਬਨ 250 ਏਕੜ ਦੇ ਇਹਨਾਂ ਨੇ ਹੁਣ ਬੀਜ ਦਿੱਤਾ, ਨਾਲ ਇਹਨਾਂ ਨੇ ਖਾਦ ਦਿੱਤੀ।
ਸੋ ਜਿੱਥੇ ਇਹ ਪੰਥਕ ਸੇਵਾਵਾਂ ਨਿਭਾਉਂਦੇ ਨੇ, ਉੱਥੇ ਹੜ੍ਹ ਪੀੜਤਾਂ ਨਾਲ ਵੀ ਸੰਤ ਮਹਾਂਪੁਰਸ਼ ਅਡੋਲ ਖੜੇ ਨੇ। ਪਿੰਡ ਠੇਠਰਕੇ ਤੋਂ ਪੰਜਾਬ ਪਾਕਿਸਤਾਨ ਦੀ ਸਰਹੱਦ ਤੋਂ ਕਲਮ news ਲਈ ਕੁਲਦੀਪ ਸਿੰਘ ਜਾਫਰ।